ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਪਹਿਲਾਂ ਤਾਂ ਮੈਂ ਦੋਸਤੋ ਤੁਹਾਡਾ ਬਹੁਤ ਹੀ ਜ਼ਿਆਦਾ ਦਿਲੋਂ ਸ਼ੁਕਰਗੁਜ਼ਾਰ, ਦਿਲੋਂ ਧੰਨਵਾਦ ਕਰਦਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ, ਮੇਰੀਆਂ ਵੀਡੀਓ ਦੇਖੀਆਂ ਤੇ ਤੁਹਾਡੇ ਪਿਆਰ ਸਦਕਾ ਅੱਜ ਮੇਰਾ ਚੈਨਲ ਮੋਨੇਟਾਈਜ਼ ਹੋ ਗਿਆ। ਤਾਂ ਮੈਂ ਇਸੇ ਖੁਸ਼ੀ ਦੇ ਵਿੱਚ ਅੱਜ ਤੁਹਾਨੂੰ ਸਾਡੇ ਏਰੀਏ ਦੇ ਪਾਕਿਸਤਾਨ ਦੇ ਕਰੀਬ ਬਾਰਡਰ ਦੇ ਉੱਤੇ ਤਾਰਾਂ ਦੇ ਕਰੀਬ ਇੱਕ ਪੀਰਾਂ ਦੀ ਦਰਗਾਹ ਆ, ਤੇ ਆਪਾਂ ਤੁਹਾਨੂੰ ਉਹ ਦਰਗਾਹ ਦੇ ਕੋਲ ਲੈ ਕੇ ਜਾਵਾਂਗੇ, ਤੁਹਾਨੂੰ ਉਸ ਦਰਗਾਹ ਦਿਖਾਵਾਂਗੇ। ਠੀਕ ਆ ਦੋਸਤੋ, ਤੇ ਅੱਜ ਹੈਗਾ ਵੀਰਵਾਰ, ਅੱਜ ਹੈਗਾ ਵੀਰਵਾਰ ਤੇ ਅੱਜ ਉੱਥੇ ਵੈਸੇ ਹੀ ਬਹੁਤ ਜ਼ਿਆਦਾ ਦੁਨੀਆ ਹੋਣੀ ਹੈ ਪੀਰਾਂ ਦੀ ਦਰਗਾਹ ਤੇ। ਆਜੋ ਫਿਰ ਦੋਸਤੋ, ਆਪਾਂ ਤੁਹਾਨੂੰ ਪੀਰਾਂ ਦੀ ਦਰਗਾਹ ਤੇ ਲੈ ਕੇ ਚੱਲਦੇ ਹਾਂ, ਬਾਰਡਰ ਦੇ ਜੋ ਬਿਲਕੁਲ ਕਰੀਬ ਆ। ਆਜੋ ਚੱਲੀਏ ਫਿਰ।
ਸੋ ਦੋਸਤੋ, ਹਵਾ ਬਹੁਤ ਹੀ ਜ਼ਿਆਦਾ ਤੇਜ਼ ਚੱਲ ਰਹੀ ਹੈ। ਮੈਂ ਫਿਰ ਵੀ ਵੀਡੀਓ ਸ਼ੂਟ ਕੀਤੀ। ਮੈਂ ਸੋਚਿਆ ਕਿ ਫੋਨ ਕਿਤੇ ਡਿੱਗ ਨਾ ਜਾਵੇ, ਤਾਂ ਆਖਿਰ ਵਿੱਚ ਮੈਂ ਫੋਨ ਬੰਦ ਕਰ ਦਿੱਤਾ।
ਦੋਸਤੋ, ਆਪਾਂ ਆ ਚੁੱਕੇ ਹਾਂ ਜੀ ਪੀਰ ਬਾਬਾ ਸੋਹਣੇ ਸ਼ਾਹ ਜੀ, ਪਿੰਡ ਡੱਲ। ਇਹ ਆ ਜੀ ਡੱਲ ਪਿੰਡ ਪੀਰ ਬਾਬੇ ਦੀ ਦਰਗਾਹ ਪੀਰਾਂ ਦੀ। ਤੇ ਪਿੱਛੇ ਤੁਸੀਂ ਪਾਕਿਸਤਾਨ ਵੇਖ ਰਹੇ ਹੋਵੋਗੇ, ਜੋ ਕਿ ਤੁਹਾਨੂੰ ਹੋ ਸਕਦਾ ਕਿ ਨਜ਼ਰ ਨਾ ਆਵੇ, ਕਿਉਂਕਿ ਤਾਰਾਂ ਕਾਫੀ ਬਰੀਕ ਜਾਲੀ ਆ, ਦੂਰ ਆ। ਤੇ ਆਪਾਂ ਦੋਸਤੋ ਤੁਹਾਨੂੰ ਵਿਖਾਵਾਂਗੇ ਪੀਰ ਬਾਬੇ ਦੀ ਜਗ੍ਹਾ। ਅੱਜ ਜਿਵੇਂ ਕਿ ਆਪਾਂ ਤੁਹਾਨੂੰ ਕਿਹਾ ਸੀ ਕਿ ਬਾਰਡਰ ਦੇ ਉੱਪਰ ਬਿਲਕੁਲ ਪੀਰ ਬਾਬਾ ਦੀ ਦਰਗਾਹ ਆ, ਪੀਰ ਬਾਬਾ ਸੋਹਣੇ ਸ਼ਾਹ ਜੀ ਇਸ ਨੂੰ ਕਿਹਾ ਜਾਂਦਾ ਪੀਰ ਬਾਬੇ ਨੂੰ। ਤੇ ਆਜੋ ਫਿਰ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਆਂ। ਜੇਕਰ ਤੁਹਾਡਾ ਕਿਤੇ ਮੁਕੱਦਰ ਬਣਿਆ ਤਾਂ ਜ਼ਰੂਰ ਆਇਓ ਜੇ।
ਸੋ ਦੋਸਤੋ, ਆਖਿਰ ਵਿੱਚ ਆਪਾਂ ਦਰਗਾਹ ਤੇ ਆ ਹੀ ਗਏ। ਸੋ ਮੱਥਾ ਟੇਕ ਕੇ ਮੈਂ ਦਰਗਾਹ ਦੇ ਵੱਲ ਅੰਦਰ ਜਾਂਦਾ ਹੋਇਆ ਤਾਂ ਮੈਂ ਕੈਮਰਾਮੈਨ ਨੂੰ ਕਿਹਾ ਕਿ ਘੇਰੇ ਘੇਰੇ ਕੈਮਰਾ ਘੁਮਾ ਕੇ ਆਪਣੀ ਆਡੀਅੰਸ ਨੂੰ ਦਰਬਾਰ ਦਾ ਅਲੌਕਿਕ ਨਜ਼ਾਰਾ ਵਿਖਾਓ। ਤਾਂ ਉਸਨੇ ਤੁਹਾਨੂੰ ਨਜ਼ਾਰਾ ਦਿਖਾਇਆ। ਤਾਂ ਜਦ ਹੀ ਮੈਂ ਅੰਦਰ ਗਿਆ, ਤੁਸੀਂ ਦੇਖ ਸਕਦੇ ਧੰਨ ਧੰਨ ਪੀਰ ਬਾਬਾ ਸੋਹਣੇ ਸ਼ਾਹ ਜੀ ਉੱਪਰ ਬੜੇ ਸੋਹਣੇ ਅੱਖਰਾਂ ਵਿੱਚ ਲਿਖਿਆ ਸੀ। ਤਾਂ ਦਰਬਾਰ ਨੂੰ ਟਾਇਲ ਲੱਗੀ, ਫਰਸ਼ ਤੇ ਟਾਇਲ ਲੱਗੀ। ਬਹੁਤ ਹੀ ਮਜ਼ਾ ਆਇਆ ਦਰਬਾਰ ਦੇ ਵਿੱਚ ਜਾ ਕੇ, ਰੂਹ ਖੁਸ਼ ਹੋ ਗਈ। ਤਾਂ ਜਦ ਮੈਂ ਦੇਖਿਆ ਕਿ ਅੰਦਰ ਭੀੜ ਸੀ, ਤਾਂ ਮੈਂ ਹੌਲੀ ਹੌਲੀ ਆਪਣੇ ਪੈਰ ਪੁੱਟਦਾ ਹੋਇਆ ਅੱਗੇ ਜਾਂਦਾ ਹੋਇਆ। ਅੱਗੇ ਜਾ ਕੇ ਦਰਬਾਰ ਦੇ ਅੰਦਰ ਟੱਲ ਸੀ, ਤਾਂ ਮੈਂ ਟੱਲ ਖੜਕਾਇਆ। ਮੇਰੇ ਤੋਂ ਅੱਗੇ ਆਹ ਤੁਸੀਂ ਵੀਰ ਦੇਖ ਰਹੇ ਜੇ। ਸੋ ਮੈਂ ਆਹਿਸਤਾ ਆਹਿਸਤਾ ਅੱਗੇ ਜਾਂਦਾ ਹੋਇਆ ਮੱਥਾ ਟੇਕਿਆ। ਮੇਰੇ ਤੋਂ ਅੱਗੇ ਦੋ ਭੈਣਾਂ ਸੀ, ਤਾਂ ਉਹਨਾਂ ਨੇ ਮੱਥਾ ਟੇਕਿਆ, ਤਾਂ ਫਾਈਨਲੀ ਮੇਰੀ ਵਾਰੀ ਆ ਹੀ ਗਈ, ਤਾਂ ਮੈਂ ਵੀ ਮੱਥਾ ਟੇਕਿਆ। ਮੱਥਾ ਟੇਕਿਆ, ਘੇਰੇ ਘੇਰੇ ਆਪਣੇ ਜੋ ਜਗ੍ਹਾ ਸੀ ਪੀਰਾਂ ਦੀ, ਉਹਨਾਂ ਵੱਲ ਮੱਥਾ ਟੇਕ ਕੇ ਮੈਂ ਬਾਹਰ ਆਇਆ ਤਾਂ ਮੈਂ ਦੇਖਿਆ ਦਰਬਾਰ ਦੇ ਉੱਪਰ ਨਾ ਪੌੜੀਆਂ ਜਾਂਦੀਆਂ ਪਈਆਂ ਸੀ, ਤਾਂ ਉੱਪਰ ਦੋ ਜਾਣੇ ਪਹਿਲਾਂ ਹੀ ਖੜ੍ਹੇ ਸੀ। ਤਾਂ ਮੈਂ ਵੀ ਦੇਖਿਆ ਕਿ ਮੈਂ ਵੀ ਉੱਪਰ ਜਾਵਾਂ। ਜਦ ਹੀ ਮੈਂ ਉੱਪਰ ਗਿਆ ਤਾਂ ਉੱਪਰ ਜਾ ਕੇ ਦਰਬਾਰ 'ਤੇ ਬਹੁਤ ਹੀ ਸੋਹਣਾ ਨਜ਼ਾਰਾ ਤੱਕਿਆ ਮੈਂ। ਇੱਕ ਬੋਹੜ ਨੇ ਸਾਰੇ ਦਰਬਾਰ ਨੂੰ ਹੀ ਆਪਣੀ ਛਾਂ ਦੇ ਵਿੱਚ ਢੱਕਿਆ ਹੋਇਆ ਸੀ। ਤਾਂ ਦੋਸਤੋ, ਬਹੁਤ ਹੀ ਮਜ਼ਾ ਆਇਆ। ਮੈਂ ਉਮੀਦ ਕਰਦਾ ਕਿ ਤੁਹਾਨੂੰ ਵੀ ਬਹੁਤ ਹੀ ਮਜ਼ਾ ਆਇਆ ਹੋਊਗਾ ਸਾਡੀ ਵੀਡੀਓ ਦੇਖ ਕੇ। ਮੈਂ ਉਮੀਦ ਕਰਦਾ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਦਿਓਗੇ ਤੁਸੀਂ, ਤਾਂ ਕਿ ਜੋ ਮੈਂ ਤੁਹਾਡੇ ਵਾਸਤੇ ਹੋਰ ਨਵੇਂ ਤੋਂ ਨਵੇਂ ਅਲੌਕਿਕ ਨਜ਼ਾਰੇ ਲੈ ਕੇ ਆਵਾਂ। ਸੋ ਦੋਸਤੋ, ਤਬ ਤੱਕ ਲਈ।